Amritsar 'ਚ ਸਰਕਾਰੀ ਮੁਲਾਜ਼ਮ ਦੀ ਗੁੰਡਾਗਰਦੀ, ਸ਼ਰੇਆਮ ਘਰ ਦੀ ਬਾਲਕਨੀ ਤੋਂ ਚਲਾਈਆਂ ਗੋਲੀਆਂ, ਛੋਟੀ ਜਿਹੀ ਗੱਲ ਤੇ ਕੀਤਾ ਵੱਡਾ ਡਰਾਮਾ, ਇੱਕ ਮਾਸੂਮ ਦੀ ਗਈ ਜਾਨ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਕ੍ਰਾਈਮ ਚਾਰਟ ਤੇ ਮੇਰਾ ਨਾਮ ਹੈ ਇਸ਼ਿਤਾ ਰਾਠੌਰ। ਪੰਜਾਬ 'ਚ ਗੋਲੀ ਚੱਲਣਾ ਤਾਂ ਆਮ ਜਿਹੀ ਗੱਲ ਹੋ ਗਈ ਹੈ। ਆਏ ਦਿਨ ਕੋਈ ਵੀ ਗੋਲੀ ਚਲਾ ਕੇ ਕਿਸੇ ਦੇ ਵੀ ਜਾਨ ਲੈ ਰਿਹਾ ਹੈ। ਨਾ ਕਿਸੇ ਨੂੰ ਕਾਨੂੰਨ ਦਾ ਡਰ ਹੈ, ਨਾ ਪੁਲਿਸ ਦਾ ਡਰ ਹੈ, ਨਾ ਹੀ ਸਰਕਾਰ ਦਾ, ਕਿਉਂਕਿ ਹਾਲਾਤ ਹੀ ਇਹੋ ਜਿਹੇ ਪੰਜਾਬ ਦੇ ਬਣੇ ਹੋਏ ਨੇ। ਪੰਜਾਬ ਦੀ ਕਾਨੂੰਨ ਵਿਵਸਥਾ ਇੰਨੀ ਖਰਾਬ ਹੋ ਗਈ ਹੈ ਕਿ ਕੋਈ ਵੀ ਹੁਣ ਪੰਜਾਬ 'ਚ ਅਪਰਾਧ ਕਰਨ ਤੋਂ ਸ਼ਾਇਦ ਡਰਦਾ ਹੀ ਨਹੀਂ ਹੈ। ਇਹੋ ਜਿਹਾ ਹੁਣ ਇੱਕ ਹੋਰ ਮਾਮਲਾ ਅੰਮ੍ਰਿਤਸਰ ਦੇ ਇਲਾਕਾ ਮਜੀਠਾ ਰੋਡ ਦੇ ਪਿੰਡ ਗੰਡਾ ਸਿੰਘ ਕਾਲੋਨੀ ਦੀ ਗਲੀ ਨੰਬਰ ਦੋ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਸਰਕਾਰੀ ਮੁਲਾਜ਼ਮ ਬਿਜਲੀ ਘਰ ਦੇ ਜੇਈ ਨੇ ਗੋਲੀਆਂ ਚਲਾ ਕੇ ਇੱਕ ਮਾਸੂਮ ਦੀ ਜਾਨ ਲੈ ਲਈ। ਪਰ ਆਖਰ ਜੇਈ ਨੇ ਗੋਲੀਆਂ ਕਿਉਂ ਚਲਾਈਆਂ, ਸੁਣ ਤੁਹਾਡਾ ਵੀ ਖੂਨ ਖੌਲ ਉੱਠੇਗਾ। ਬਿਜਲੀ ਘਰ ਦੇ ਜੇਈ ਨੇ ਆਪਣੇ ਅਹੁਦੇ ਦੇ ਘਮੰਡ ਤੇ ਸ਼ਰਾਬ ਦੇ ਨਸ਼ੇ 'ਚ ਛੋਟੀ ਜਿਹੀ ਗੱਲ ਨੂੰ ਲੈ ਵੱਡਾ ਕਾਂਡ ਕਰਤਾ, ਜਿਸ 'ਚ ਬੇਵਜ੍ਹਾ ਹੀ ਇੱਕ ਮਾਸੂਮ ਦੀ ਜਾਨ ਚਲੀ ਗਈ। ਦਰਅਸਲ ਇਹ ਪੂਰੀ ਘਟਨਾ ਬੀਤੇ ਕੱਲ੍ਹ ਦੀ ਹੈ, ਜਦੋਂ ਗੰਡਾ ਸਿੰਘ ਕਾਲੋਨੀ ਦੀ ਗਲੀ ਨੰਬਰ ਦੋ 'ਚ ਸਬਜ਼ੀ ਵਾਲਾ ਸਬਜ਼ੀ ਵੇਚਣ ਆਉਂਦਾ ਹੈ। ਗਲੀ ਛੋਟੀ ਹੋਣ ਕਰਕੇ ਤੇ ਜੇਈ ਦੀ ਗੱਡੀ ਵਿਚਕਾਰ ਖੜੀ ਹੋਣ ਕਰਕੇ ਸਬਜ਼ੀ ਵਾਲੇ ਦੀ ਰੇਹੜੀ ਅੱਗੇ ਨਹੀਂ ਜਾ ਪਾਉਂਦੀ, ਤਾਂ ਸਬਜ਼ੀ ਵਾਲਾ ਜੇਈ ਦੇ ਘਰ ਦੀ ਬੈਲ ਵਜਾਉਂਦਾ ਹੈ। ਜੇਈ ਆਪਣੇ ਘਰ ਦੀ ਬਾਲਕਨੀ ਤੋਂ ਬਾਹਰ ਆਉਂਦਾ ਹੈ ਤੇ ਆ ਕੇ ਪੁੱਛਦਾ ਹੈ ਕੀ ਹੋਇਆ, ਤਾਂ ਸਬਜ਼ੀ ਵਾਲੇ ਵੱਲੋਂ ਬਸ ਇੰਨਾ ਹੀ ਕਿਹਾ ਜਾਂਦਾ ਹੈ ਕਿ ਤੁਸੀਂ ਆਪਣੀ ਗੱਡੀ ਜ਼ਰਾ ਹਟਾ ਲਓ, ਮੇਰੀ ਰੇਹੜੀ ਨਹੀਂ ਨਿਕਲ ਰਹੀ। ਬਸ ਸਬਜ਼ੀ ਵਾਲੇ ਦੇ ਇੰਨਾ ਹੀ ਕਹਿਣ ਦੀ ਦੇਰ ਹੁੰਦੀ ਹੈ ਕਿ ਜੇਈ ਗੁੱਸੇ 'ਚ ਸਬਜ਼ੀ ਵਾਲੇ ਤੇ ਭੜਕਣਾ ਸ਼ੁਰੂ ਕਰ ਦਿੰਦਾ ਹੈ, ਆਪਣੇ ਅਹੁਦੇ ਦਾ ਰੋਬ ਦਿਖਾਉਂਦਾ ਹੈ ਤੇ ਧਮਕੀ ਦਿੰਦਾ ਹੈ ਕਿ ਮੈਂ ਗੋਲੀ ਮਾਰ ਦੇਵਾਂਗਾ। ਧਮਕੀ ਤੋਂ ਬਾਅਦ ਇਹ ਲੜਾਈ ਜੇਈ ਤੇ ਸਬਜ਼ੀ ਵਾਲੇ ਦੇ ਵਿਚਕਾਰ ਤਿੱਖੀ ਬਹਿਸ ਦਾ ਰੂਪ ਲੈ ਲੈਂਦੀ ਹੈ ਤੇ ਤਿੱਖੀ ਬਹਿਸ ਦੋਵਾਂ 'ਚ ਚੱਲ ਹੀ ਰਹੀ ਹੁੰਦੀ ਹੈ ਕਿ ਇੰਨੇ 'ਚ ਹੀ ਜੇ ਅੰਦਰ ਜਾ ਕੇ ਆਉਂਦਾ ਹੈ ਤੇ ਉਸ ਤੋਂ ਬਾਅਦ ਜੋ ਹੋਇਆ ਉਹ ਕਿਸੇ ਨੇ ਵੀ ਨਹੀਂ ਸੋਚਿਆ ਸੀ। ਜੇਈ ਆਪਣੇ ਘਰ ਦੀ ਬਾਲਕਨੀ ਤੋਂ ਤਾਬੜ ਤੋੜ ਗੋਲੀਆਂ ਚਲਾ ਦਿੰਦਾ ਹੈ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਬਲਕਿ ਲਗਾਤਾਰ ਬਿਨਾਂ ਰੁਕੇ ਜੇਈ ਨੇ ਪੰਜ ਫਾਇਰ ਕੀਤੇ, ਜਿਸ ਨਾਲ ਸਬਜ਼ੀ ਵਾਲੇ ਦੇ ਪੈਰ ਤੇ ਗੋਲੀ ਲੱਗਦੀ ਹੈ ਤੇ ਜ਼ਖਮੀ ਹੋ ਜਾਂਦਾ ਹੈ। ਗਲੀ 'ਚੋਂ ਬਾਈਕ ਤੇ ਗੁਜ਼ਰ ਰਹੇ ਉੱਨੀ ਸਾਲਾ ਵਿੱਕੀ ਨਾਂ ਦੇ ਨੌਜਵਾਨ ਤੇ ਵੀ ਸਿਰ ਤੇ ਗੋਲੀ ਲੱਗਦੀ ਹੈ, ਜਿਸ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ।
ਜੀ ਭਾਜੀ, ਕੀ ਗੱਲ ਹੋਈ ਜਿਹੜੀ ਇੱਥੇ ਗੋਲੀ ਚੱਲਣ ਦੀ ਗੱਲਬਾਤ ਹੋਈ, ਕੀ ਹੋਇਆ?
ਇਹ ਭਾਜੀ ਇਹ ਜੇਈ ਸਾਹਿਬ ਇੱਥੇ ਰਹਿੰਦੇ, ਇਹਨਾਂ ਦਾ ਘਰ ਸਾਹਮਣੇ। ਭਾਜੀ ਇੱਥੇ ਗੱਡੀ ਲੱਗੀ ਸੀ, ਠੀਕ ਹੈ।
ਕਿਹਨਾਂ ਦੀ ਗੱਡੀ ਲੱਗੀ ਸੀ?
ਇਹ ਭਾਜੀ ਜੇਈ ਸਾਹਿਬ ਦੀ ਗੱਡੀ ਲੱਗੀ, ਇਹਨਾਂ ਦਾ ਵਿੱਕੀ ਨਾਮ ਹੈ।
ਠੀਕ ਹੈ।
ਇਹਨਾਂ ਦੇ ਬ੍ਰਦਰ ਦੇ ਲੱਤ 'ਚ ਗੋਲੀ ਵੱਜ ਗਈ ਏ। ਇੱਥੋਂ ਗੱਡੀ ਲਾਉਣ ਤੋਂ ਭਾਈ ਗੱਲ ਹੋਈ ਏ। ਮੇਰਾ ਬ੍ਰਦਰ ਛੋਟਾ, ਭੂਆ ਜੀ ਦਾ ਬੇਟਾ, ਮੈਂ ਉਹ ਮੈਂ ਤੇ ਉਹ ਆ ਰਹੇ ਆ ਨਾਲ। ਭਾਜੀ ਨਾਲ ਉਹ ਸਿਰ ਦੇ ਨਾਲ ਦੇ ਗੋਲੀ ਵੱਜੀ ਏ, ਨਾਲ ਦੇ ਲੱਗੀ ਉਹਦੇ, ਉਹ ਭਾਈ ਡਿੱਗ ਪਿਆ ਇੱਥੇ, ਇੱਥੇ ਡਿੱਗ ਗਿਆ।
ਭਾਜੀ ਗੱਲ ਕੀ, ਕਿਉਂ, ਕਿੱਦਾਂ ਗੋਲੀ, ਕੀ ਕਾਰਨ ਕਾਰਨ ਕੀ?
ਗੱਲ ਭਾਜੀ ਬਸ ਗੱਡੀ ਲਾਉਣ ਤੋਂ ਉਹਨਾਂ ਦੀ ਗੱਲ ਹੋ ਰਹੀ ਕਿਸੇ ਦੇ ਨਾਲ, ਆਪਾਂ ਤੇ ਲੰਘ ਰਹੇ ਸੀ ਲਾਗੋਂ ਦੀ, ਸਾਨੂੰ ਤੇ ਪਤਾ ਨਹੀਂ ਗੱਲ ਦਾ, ਠੀਕ ਹੈ। ਸਬਜ਼ੀ ਵਾਲੇ ਨਾਲ ਭਾਜੀ ਨੇ ਕਿਹਾ ਗੱਡੀ ਭਾਈ ਥੋੜੀ ਸਾਈਡ ਤੇ ਕਰ ਲਓ, ਠੀਕ ਹੈ। ਹੋਰ ਖੱਡ ਤੇ ਕੋਈ ਮੈਟਰ ਨਹੀਂ ਹੈਗਾ ਸੀ, ਅਸੀਂ ਪਤਾ ਲਾਗੋਂ ਦੀ ਲੰਘਦੇ ਪਏ ਹਾਂ, ਠੀਕ ਹੈ। ਉਹਨੇ ਉੱਪਰੋਂ ਭਾਜੀ ਗੋਲੀ ਚਲਾਈ ਹੈ। ਮੇਰਾ ਬ੍ਰਦਰ ਹੀ, ਭੂਆ ਜੀ ਦਾ ਬੇਟਾ, ਉਹ ਲਾਗੋਂ ਦੀ ਲੰਘ ਰਿਹਾ ਸੀ, ਠੀਕ ਹੈ। ਮੈਂ ਤਾਂ ਕਰ ਰਿਹਾ ਆ ਰਿਹਾ, ਠੀਕ ਹੈ ਭਾਜੀ।
ਭਾਜੀ ਉਹਨੇ ਘੱਟੋ ਘੱਟ ਤਿੰਨ ਚਾਰ ਪੰਜ ਫਾਇਰ ਮਾਰੇ ਇਹਨਾਂ ਦੇ ਬ੍ਰਦਰ ਦੇ, ਇਹਨਾਂ ਦੇ ਲੱਤ 'ਚ ਗੋਲੀ ਲੱਗੀ, ਠੀਕ ਹੈ, ਇੱਕ ਗੋਲੀ ਵੱਜੀ।
ਕਿੰਨੇ ਬੰਦੇ ਜ਼ਖਮੀ ਹੋਏ? ਕਿੰਨੇ ਬੰਦੇ ਜ਼ਖਮੀ ਹੋਏ?
ਜ਼ਖਮੀ ਭਾਜੀ ਇੱਕ ਜ਼ਖ- ਦੋ ਵਜੇ ਇੱਕ ਇੱਕ ਭਾਈ ਦੀ ਇੱਕ ਦੀ ਡੈਥ ਹੋ ਗਈ ਜੇ ਤੇ ਦੋ ਬੰਦੇ ਜ਼ਖਮੀ ਜੇ।
ਤੇ ਹੁਣ ਉਹ ਬੰਦੇ ਭੱਜ ਗਏ ਭਾਜੀ?
ਭਾਜੀ ਆਪਣੀ ਕਾਰ ਲੈ ਕੇ ਭਾਜੀ ਕੋਈ ਕਾਰਵਾਈ ਨਹੀਂ ਹਾਲੇ ਤੱਕ ਹੋ ਰਹੀ, ਠੀਕ ਹੈ ਜੀ।
ਤੇ ਭਾਈ ਜਿਹੜੇ ਅ, ਅ, ਅਸਲੇ ਅ, ਮਾਰੀ ਉਹ ਰਜ- ਅ, ਅ, ਲਾਇਸੈਂਸੀ ਹੈ ਜੀ ਉਹਦਾ?
ਲਾਇਸੈਂਸੀ ਭਾਜੀ।
ਭਾਜੀ ਉਹਦੇ ਕੋਲ ਲਾਇਸੈਂਸੀ ਭਾਜੀ, ਉਹਨੇ ਮਹੱਲੇ ਵਿੱਚ ਬਹੁਤ ਅੱਤ ਚੁੱਕੀ ਭਾਜੀ।
ਉਹ ਸਾਨੂੰ ਥੋੜਾ ਪਤਾ ਉਹ ਯਾਰ, ਸਾਨੂੰ ਥੋੜਾ ਪਤਾ ਲਾਇਸੈਂਸੀ ਆ।
ਭਾਜੀ ਉਹਦੇ ਕੋਲ ਦੋ ਨੰਬਰ ਦਾ ਪਤਾ ਨਹੀਂ ਲਾਇਸੈਂਸੀ ਭਾਜੀ, ਇਹ ਆਪਾਂ ਕਲੀਅਰ ਨਹੀਂ ਕਰ ਸਕਦੇ, ਉਹਦਾ ਨਹੀਂ ਸਾਨੂੰ ਭਾਜੀ ਪਤਾ ਭਾਜੀ।
ਉਹਦਾ ਉਹਦਾ ਨਹੀਂ ਸਾਨੂੰ ਕੋਈ ਮੈਟਰ ਦਾ ਪਤਾ
ਉਹ ਪਰ ਮਹੱਲੇ ਵਿੱਚ ਵੀ ਕੋਈ ਵੀ ਉਹਦੇ ਆਣ ਕੇ ਕਹਿ ਦੇ ਉਹਦੇ ਬਾਰੇ ਭਾਜੀ, ਮਹੱਲੇ ਨੂੰ ਵੀ ਧਮਕੀਆਂ ਲਾਉਂਦਾ, ਮੈਂ ਗੋਲੀ ਮਾਰ ਦੇਣੀ, ਗੋਲੀ ਮਾਰ ਦੇਣੀ।
ਠੀਕ ਜੀ, ਉਹਦਾ ਨਹੀਂ ਸਾਨੂੰ ਮੈਟਰ ਦਾ ਪਤਾ।
ਉਹ ਬਹੁਤ ਜ਼ਿਆਦਾ ਡਰਿੰਕ ਕਰਦਾ ਸੀ,
ਅੱਛਾ,
ਤੁਹਾਨੂੰ ਪਤਾ ਦੁਨੀਆ।
ਠੀਕ ਹੈ ਭਾਜੀ।
ਅੱਜ ਉਹਨੇ ਭਾਈ ਫਿਰ ਗੋਲੀ ਮਾਰ ਦਿੱਤੀ?
ਅੱਜ ਉਹਨੇ ਗੋਲੀ ਮਾਰ ਦਿੱਤੀ ਭਾਜੀ।
ਹੁਣ ਮੌਕੇ ਤੇ ਪੁਲਿਸ ਆਈ, ਕੀ ਜਾਂਚ ਪੁਲਿਸ ਨੇ ਕੀਤੀ?
ਭਾਜੀ ਹਾਲੇ ਤੱਕ ਤੇ ਕੋਈ ਨਹੀਂ, ਪੁਲਿਸ ਆਈ ਤੇ ਭਾਜੀ ਉਹ ਭੱਜ ਗਏ ਉਹਨਾਂ ਦੇ ਸਾਹਮਣੇ, ਪੁਲਿਸ ਦੇ ਸਾਹਮਣੇ ਭੱਜ ਗਏ ਭਾਜੀ।
ਅੱਛਾ, ਪੁਲਿਸ ਦੇ ਸਾਹਮਣੇ ਬੰਦੇ ਭੱਜੇ।
ਪੁਲਿਸ ਦੇ ਸਾਹਮਣੇ ਗੱਡੀ ਭਾਜੀ ਲੈ ਕੇ ਚੱਲ ਗਏ ਭਾਈ, ਪਰ ਪੁਲਿਸ ਉਹਨਾਂ ਦੇ ਮਗਰ ਗਈ ਹੈਗੀ ਹੈ, ਠੀਕ ਹੈ ਭਾਜੀ।
ਹਾਂ।
ਸਾਡਾ ਜਿਹੜਾ ਭਰਾ ਸੀ, ਮੇਰਾ ਭੂਈ ਦਾ ਬੇਟਾ, ਉਹ ਭਾਜੀ ਡੈਥ ਹੋ ਗਈ ਉਹਦੀ।
ਕਿੰਨੀ ਕੁ ਉਮਰ ਸੀ ਭਾਜੀ ਉਹ ਬ- ਜਿਹਨਾਂ ਕੀ ਸਮਝਦੇ ਨੌਜਵਾਨ ਦੀ ਇਸ ਤਰ੍ਹਾਂ ਦੀ?
ਭਾਜੀ ਇਹਦੀ ਉੱਨੀ ਸਾਲ ਸੀ ਮੁੰਡੇ ਸਾਡੇ ਦੀ ਵੀ ਡੈਥ ਹਲੇ ਭਾਜੀ, ਉਹਦੀ ਡੈਥ ਹੋ ਗਈ ਭਾਜੀ।
ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਭਾਜੀ ਇਸ ਤਰ੍ਹਾਂ ਦੇ?
ਭਾਜੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਭਾਜੀ।
ਹੁਣ ਸਾਰਾ ਪਰਿਵਾਰ ਭੱਜ ਗਿਆ ਭਾਜੀ?
ਭਾਜੀ ਭੱਜ ਗਏ, ਇਹਨਾਂ ਦਾ ਪਰਿਵਾਰ ਭਾਜੀ ਲੈ ਗਏ ਪੁਲਿਸ ਦੇ ਸਾਹਮਣੇ ਭਾਜੀ ਭੱਜੇ ਉਹ।
ਅੱਛਾ, ਪੁਲਿਸ ਦੇ ਸਾਹਮਣੇ ਭੱਜੇ।
ਹਾਂਜੀ ਭਾਜੀ, ਕੋਈ ਪੁਲਿਸ ਭਾਜੀ ਭਾਜੀ ਪੁਲਿਸ ਉਦੋਂ ਆਵੇ ਇੱਥੋਂ ਵੇਖ ਰਹੀ ਭਾਈ, ਸਾਹਮਣੇ ਗੱਡੀ ਲੈ ਕੇ ਉਹ ਚੱਲ ਗਏ ਨੇ।
ਅੱਛਾ, ਕੀ ਨਾਂ ਜੀ ਵੀਰ ਜੀ ਤੁਹਾਡਾ?
ਮੇਰਾ ਹੈਪੀ ਨਾਮ ਆ, ਮੇਰੇ ਮਜੀਠਾ ਰੋਡ ਗੰਡਾ ਸਿੰਘ ਵਾਲਾ।
ਹਾਂਜੀ, ਕਿਹੜਾ ਇਲਾਕਾ ਵੀਰ ਜੀ? ਭਾਜੀ ਕੀ ਵਾਰਦਾਤ ਅੱਜ ਕੀ ਲੱਗਾ?
ਵਾਰਦਾਤ ਭਾਈ ਸਬਜ਼ੀ ਵਾਲਾ ਆਇਆ ਸੀ, ਉਹਨੇ ਕਿਹਾ ਵੀ ਭਾਜੀ ਰਾਹ ਦੇ ਦਿਓ, ਮੈਂ ਰੇਹੜੀ ਲੰਘਾਉਣੀ ਆ।
ਹਾਂਜੀ।
ਉਹਨੇ ਕੀ ਕੀਤਾ ਕਿ ਉਹਨੂੰ ਕਹਿੰਦਾ ਮੈਂ ਗੋਲੀ ਮਾਰ ਦੇਣੀ ਆ। ਉਹ ਕਹਿੰਦਾ ਭਾਜੀ ਮੈਂ ਤੁਹਾਨੂੰ ਕੀ ਕਹਿਤਾ ਜਿਹੜੀ ਗੋਲੀ ਮਾਰ ਦੇਣੀ ਆ।
ਹੂੰ।
ਉਹਨੇ ਉੱਤੋਂ ਚੁਬਾਰੇ ਤੋਂ ਉਹਨੂੰ ਗੋਲੀ ਮਾਰ ਦਿੱਤੀ।
ਬਸ ਗੱਲ ਹੈ ਇੱਥੋਂ ਹੀ ਇਹਨੂੰ ਕੋ-
ਹਾਂਜੀ, ਇੱਥੋਂ ਹੋਈ ਤੇ ਮੇਰੇ ਤਾਇਆ ਜੀ ਦਾ ਬੇਟਾ ਇੱਥੇ ਖਲੋਤਾ, ਉਹਨੇ ਉਹਦੇ ਵੀ ਮਾਰ ਦਿੱਤੀ। ਤੇ ਜਿਹੜਾ ਇੱਕ ਲੰਘਦਾ ਸੀ ਵੀਰ, ਉਹਨੂੰ ਉਹਦੇ ਵੱਲ ਉਹਨੇ ਫਾਇਰ ਕੀਤਾ, ਉਹ ਭੱਜਣ ਲੱਗਾ ਤੇ ਉਹ ਡਿੱਗ ਗਿਆ ਤੇ ਉਹਦੀ ਮੌਕੇ ਤੇ ਡੈਥ ਹੋ ਗਈ।
ਅੱਛਾ। ਹੁਣ ਟੋਟਲ ਕਿੰਨੇ ਬੰਦਿਆਂ ਦੇ ਸੱਟਾਂ
ਉਹ
ਭਾਈ ਟੋਟਲ ਇੱਕ ਤੇ ਡੈਥ ਹੋ ਗਈ ਆ ਤੇ ਦੋ
ਲੱਗੀ?
ਭਾਜੀ ਸਾਡੇ ਬ੍ਰਦਰ ਦੀ ਡੈਥ ਹੋ ਗਈ ਹੈ।
ਜਾਣੇ ਜ਼ਖਮੀ ਆ ਭਾਜੀ।
ਤਾਂ ਤੁਹਾਡੇ ਬ੍ਰਦਰ ਦੀ ਡੈਥ ਹੋ ਗਈ ਹੈ?
ਨਹੀਂ, ਇਹਨਾਂ ਦੇ ਬ੍ਰਦਰ ਦੀ ਡੈਥ ਹੋ ਗਈ ਤੇ ਸਾਡਾ ਜਿਹੜਾ ਜ਼ਖਮੀ ਆ, ਇੱਕ ਸਬਜ਼ੀ ਵਾਲਾ ਵੀ ਜ਼ਖਮੀ ਆ, ਉਹਦੇ ਵੀ ਲੱਤ 'ਚ ਗੋਲੀ ਮਾਰੀ ਆ।
ਨਹੀਂ, ਮੇਰੇ ਮੇਰੇ ਬ੍ਰਦਰ ਦੀ ਡੈਥ ਹੋ ਗਈ।
ਇਹ ਤਿੰਨ ਚਾਰ ਸਾਲ ਹੋ ਗਏ ਉਹ ਗੱਲ ਮੁਹੱਲੇ 'ਚ ਸਾਰਿਆਂ ਨੂੰ ਕਹਿੰਦਾ ਮੈਂ ਗੋਲੀ ਮਾਰ ਦੇਣੀ ਆ, ਮੈਂ ਗੋਲੀ ਮਾਰ ਦੇਣੀ, ਮੈਂ ਗੋਲੀ ਮਾਰ
ਹਾਂ, ਡੈਥ ਹੋ ਗਈ। ਭੂਆ ਦਾ ਭੂਆ।
ਕੀ ਸਮਝਦੇ ਸਰ?
ਦੇਣੀ।
ਝਗੜਾ ਸਬਜ਼ੀ ਵਾਲੇ ਦੇ ਨਾਲ ਹੈਗਾ ਤੇ ਬਾਕੀਆਂ ਨੂੰ ਗੋਲੀ ਮਾਰਨ ਦਾ ਕੀ ਮਤਲਬ ਹੈਗਾ?
ਭਾਜੀ ਇਸ ਤਰ੍ਹਾਂ ਹੀ ਕਿ ਬਸ ਬਦਮਾਸ਼ੀ ਮੁਹੱਲੇ ਦੇ ਵਿੱਚ, ਹੋਰ ਕੀ ਆ।
ਭਾਜੀ ਸ਼ਰਾਬ ਪੀ ਕੇ ਬਹੁਤ ਜ਼ਿਆਦੀ ਭਾਜੀ ਉਹ ਮਹੱਲੇ ਵਿੱਚ।
ਸ਼ਰਾਬ ਪੀਤੀ ਭਾਜੀ, ਉਹਨੂੰ ਪਤਾ ਹੀ ਨਹੀਂ ਲੱਗਦਾ। ਤੁਸੀਂ ਕਦੀ ਆ ਜਾਓ, ਉਹਦੇ ਕੋਲ ਦੋ ਵੈਪਨ ਆ, ਇੱਕ ਪਤਾ ਨਹੀਂ ਲਾਇਸੈਂਸੀ ਆ, ਦੂਜਾ ਇੱਕ ਤੇ ਉਹਦੇ ਕੋਲ ਲਾਇਸੈਂਸੀ।
ਕੀ ਸਮਝਦੇ, ਸਰਕਾਰੀ ਮੁਲਾਜ਼ਮ ਹੋ ਗਏ ਤਾਂ ਗੁੰਡਾਗਰਦੀ ਤੇ ਫਿਰ?
ਭਾਜੀ ਤਾਈਓ ਕਰਕੇ ਦਹਿਸ਼ਤ ਫੈਲਾਉਂਦਾ ਕਿ ਇਹ ਪਿੰਡ ਵਾਲੇ ਚਲੋ ਕੀ ਕਹਿ ਸਕਦੇ ਮੈਨੂੰ ਕਿ ਮੈਂ ਸਰਕਾਰੀ ਪੈਸੇ ਧੇਲੇ ਵਾਲਾ।
ਭਾਜੀ ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਇਸ ਤਰ੍ਹਾਂ ਦੇ ਬੰਦਿਆਂ ਵਾਸਤੇ?
ਭਾਜੀ ਸਜ਼ਾ ਉਹਨੂੰ ਕੜੀ ਤੋਂ ਕੜੀ ਸਜ਼ਾ ਚਾਹੀਦੀ। ਉਹਨੇ ਤਿੰਨ ਚਾਰ ਸਾਲ ਹੋ ਗਿਆ ਬੜਾ ਤੰਗ ਕੀਤਾ। ਇੱਥੇ ਰਾਹ 'ਚ ਹੀ ਗੱਡੀ ਲਾ ਦਿੰਦਾ, ਅਸੀਂ ਆਪਣੀਆਂ ਉਹ ਗੁਰਦੁਆਰੇ ਤੋਂ ਪਿੱਛੇ ਗੱਡੀਆਂ ਲਾ ਕੇ ਆਉਂਦੇ ਆ, ਅਸੀਂ ਲੜਾਈ ਤੋਂ ਕਹਿ ਦਿੰਦੇ ਵੀ ਚਲੋ ਕੀ ਕਹਿਣਾ।
ਭਾਜੀ ਹੁਣ ਜਿਹੜਾ ਜਿਨ੍ਹਾਂ ਨੇ ਮਾਰੀ ਹੈ, ਸਾਰਾ ਪਰਿਵਾਰ ਕਿੱਥੇ ਹੈ ਜੀ?
ਸਾਰਾ ਪਰਿਵਾਰ ਭਾਜੀ ਭਗੌੜਾ ਹੋ ਗਿਆ ਹੁਣ, ਆਪਣੀ ਸਾਰਾ ਕੋਈ।
ਤੇ ਆਪਣੀ ਗੱਡੀ ਵਗੈਰਾ ਸਾਰੇ ਲਾ?
ਗੋਲੀ ਚੱਲਣ ਬਾਰੇ ਦੱਸਿਆ ਜੀ, ਇਹ ਗੋਲੀ ਚੱਲੀ ਆ, ਇੱਕ ਬੰਦਾ ਕਹਿੰਦੇ ਵੀ ਜ਼ਖਮੀ ਹੋਇਆ ਤੇ ਇੱਕ ਕਿਤੇ ਹੋ ਕੇ ਨਾ ਕਿਤੇ ਡਿੱਗ ਡੁੱਗ ਪਿਆ ਸੀਗਾ, ਇੰਨਾ ਪਤਾ ਚੱਲਿਆ ਉਹਨੂੰ ਇਹਨਾਂ।
ਹਾਂਜੀ। ਹੂੰ। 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 ਸਰ ਕਹਿੰਦੇ ਗੋਲੀਆਂ ਚਾਰ ਪੰਜ ਚਲਾਈ, ਇੱਕ ਦੀ ਮੌਤ ਵੀ ਕਹਿੰਦੇ ਹੋ ਗਈ ਹੈ।
ਹਾਂਜੀ, ਦੱਸਿਆ ਤੇ ਲਾਗੇ ਗੁਆਂਢੀਆਂ ਨੇ ਉਹ ਗੱਲ ਦੱਸੀ ਆ ਵੀ ਚਾਰ ਪੰਜ ਗੋਲੀਆਂ ਚੱਲੀਆਂ।
ਹੂੰ। ਸਰ ਕਾਰਨ ਕੀ ਪਤਾ ਲੱਗਾ, ਕੁਛ ਪਤਾ ਲੱਗਾ ਕਾਰਨ?
ਕਾਰਨ ਤਾਂ ਕੋਈ ਇਹੋ ਜਿਹੀ ਗੱਲਬਾਤ ਨਹੀਂ, ਇੰਨਾ ਦੱਸਿਆ ਕਿ ਇਹਨੇ ਵੀ ਉਹ ਸ਼ਰਾਬ ਸ਼ਰੂਬ ਪੀਤੀ ਸੀ ਜਿਹਨੇ ਗੋਲੀ ਚਲਾਈ ਹੈ।
ਹੂੰ।
ਪਰ ਉਹ ਕਹਿੰਦੇ ਪਹਿਲਾਂ ਵੀ ਬੜੀਆਂ ਧਮਕੀਆਂ ਦਿੰਦਾ ਹੁੰਦਾ ਸੀ ਕਿ ਗੋਲੀ ਚਲਾ ਦੇਣੀ, ਪਰ ਅੱਜ ਜਦੋਂ ਗੱਲਬਾਤ ਉਹਦੀ ਸੀ ਇੱਕ ਸਬਜ਼ੀ ਵਾਲੀ ਰੇਹੜੀ ਵਾਲੇ ਦੇ ਨਾਲੇ, ਪਰ ਨਜਾਇਜ਼ ਵੀ ਉਹਨੇ ਦੋ ਬੰਦਿਆਂ ਦੇ ਉੱਤੇ ਹੋਰ ਵੀ ਗੋਲੀਆਂ ਚਲਾ ਦਿੱਤੀਆਂ।
ਸਰ ਉਹ ਕੋਈ ਸਰ
ਵੇਖੋ ਜੀ, ਅਚਨਚੇਤ ਚਲਾਉਣ ਨਾਲ ਲਾਗੇ ਲੱਗੀ ਹੋ ਕਿਸੇ ਦੇ, ਹੋਰ ਵੀ ਕਹਿ ਨਹੀਂ ਸਕਦੇ ਇਸ ਵਿਸ਼ੇ 'ਚ।
ਸਰ ਉਹ ਕਹਿੰਦੇ ਸਰਕਾਰੀ ਮੁਲਾਜ਼ਮ ਸੀ ਕੋਈ?
ਜਿਹਦੇ ਵੱਲੋਂ ਗੋਲੀਆਂ ਚਲਾਈਆਂ?
ਦੇਖੋ, ਜੇਈ ਦੱਸਦੇ ਹੁਣ ਪਤਾ ਨਹੀਂ ਬਿਜਲੀ ਬੋਰਡ 'ਚ ਆ ਜਾਂ ਕਿਹੜੇ ਡਿਪਾਰਟਮੈਂਟ 'ਚ ਜੇਈ ਆ।
ਹੂੰ ਹੂੰ
ਜੇਈ ਹੋਰ ਵੀ ਡਿਪਾਰਟਮੈਂਟ ਹੁੰਦੇ ਆ, ਲੇਕਿਨ ਕਲੀਅਰ ਨਹੀਂ ਅਜੇ।
ਹੁਣ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਉਹਨਾਂ ਦੇ ਘਰੇ ਲੋਕ ਲੱਗੇ ਇਸ ਟਾਈਮ ਤੇ ਆਪ ਫਰਾਰ ਨੇ ਉਹ।
ਹੂੰ ਸਰ, ਉਹ ਕਹਿੰਦੇ ਪੁਲਿਸ ਦੀ ਮੌਜੂਦਗੀ ਵਿੱਚ ਭੱਜੇ ਆ ਜੀ, ਲੋਕਾਂ ਦਾ ਕਹਿਣਾ।
ਨਹੀਂ ਨਹੀਂ, ਪਹਿਲੇ ਭੱਜ ਗਏ ਸੀ ਉਹ।
ਉਹ ਕਹਿੰਦੇ ਪੁਲਿਸ ਮੌਜੂਦ ਸੀ, ਪੁਲਿਸ ਦੇ ਸਾਹਮਣੇ ਉਹ ਗੱਡੀ ਲੈ ਕੇ ਚਲੇ ਗਏ ਆ, ਪਰ ਪੁਲਿਸ ਨੇ ਉਹਨਾਂ ਨੂੰ ਰੋਕਿਆ ਤੱਕ ਨਹੀਂ।
ਨਹੀਂ, ਮੈਂ ਕਿਹਾ ਨਹੀਂ ਨਹੀਂ ਜੀ ਨਹੀਂ, ਪਹਿਲੇ ਭੱਜ ਗਏ ਆ। ਅਸੀਂ ਖੁਦ ਮੈਂ ਮੌਕਾ ਵੇਖਿਆ ਜਾ ਕੇ ਆਪ।
ਸਰ, ਕਿਸ ਤਰ੍ਹਾਂ ਦੀ ਕਾਰਵਾਈ, ਪਰਿਵਾਰ ਨੂੰ ਇਨਸਾਫ ਮਿਲੇਗਾ ਸਰ?
ਜੋ ਮਤਲਬ ਬਣਦਾ ਰਾਈਟ ਉਹ ਕੀਤਾ ਜਾਏਗਾ ਨਾ।
ਹੁਣ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਸਰ, ਪਰਚਾ ਦਰਜ ਕੀਤਾ ਗਿਆ।
ਬਿਲਕੁਲ ਬਿਲਕੁਲ, ਪਰਚਾ ਦਰਜ ਹੋਏਗਾ ਬਿਲਕੁਲ।
ਤਾਂ ਸੁਣਿਆ ਤੁਸੀਂ, ਘਟਨਾ ਤੋਂ ਬਾਅਦ ਆਰੋਪੀ ਜੇਈ ਪੂਰੇ ਪਰਿਵਾਰ ਸਮੇਤ ਫਰਾਰ ਹੋ ਗਿਆ। ਇੱਕ ਛੋਟੀ ਜਿਹੀ ਗੱਡੀ ਹਟਾਉਣ ਨੂੰ ਲੈ ਜੇਈ ਨੇ ਸ਼ਰੇਆਮ ਗੋਲੀਆਂ ਚਲਾ ਦਿੱਤੀਆਂ ਤੇ ਗਲੀ ਵਾਲਿਆਂ ਦਾ ਇਹੀ ਕਹਿਣਾ ਹੈ ਕਿ ਜੇਈ ਵੱਲੋਂ ਲਗਾਤਾਰ ਗੋਲੀ ਚਲਾਉਣ ਦੀ ਧਮਕੀ ਦਿੱਤੀ ਜਾਂਦੀ ਸੀ ਤੇ ਜੇਈ ਆਪਣੀ ਨੌਕਰੀ ਤੇ ਅਹੁਦੇ ਦਾ ਵੀ ਰੋਬ ਦਿਖਾਉਂਦਾ ਸੀ ਤੇ ਸ਼ਰਾਬ ਦੇ ਨਸ਼ੇ 'ਚ ਵੀ ਰਹਿੰਦਾ ਸੀ। ਪਰ ਇਸ ਘਟਨਾ ਨੇ ਭਗਵੰਤ ਸਰਕਾਰ ਤੇ ਤੇ ਕਾਨੂੰਨ ਵਿਵਸਥਾ ਤੇ ਵੱਡੇ ਸਵਾਲ ਫਿਰ ਤੋਂ ਖੜੇ ਕਰ ਦਿੱਤੇ ਨੇ ਕਿ ਆਏ ਦਿਨ ਸ਼ਰੇਆਮ ਕੋਈ ਵੀ ਗੋਲੀ ਚਲਾ ਕੇ ਕਿਸੇ ਦੀ ਵੀ ਜਾਨ ਲੈ ਰਿਹਾ ਹੈ, ਕੋਈ ਖੌਫ ਨਹੀਂ ਕਿਸੇ ਨੂੰ, ਨਾ ਪ੍ਰਸ਼ਾਸਨ ਦਾ, ਬਿਨਾਂ ਕਿਸੇ ਡਰ ਤੋਂ ਪੰਜਾਬ 'ਚ ਕੁਝ ਵੀ ਹੋ ਰਿਹਾ। ਦੂਸਰਾ ਇਹ ਵੀ ਕਿ ਲੋਕਾਂ ਮੁਤਾਬਕ ਜੇਈ ਜ਼ਿਆਦਾਤਰ ਨਸ਼ੇ 'ਚ ਰਹਿੰਦਾ ਸੀ ਤੇ ਉਧਰ ਹੀ ਭਗਵੰਤ ਸਰਕਾਰ ਜਿੱਥੇ ਪੰਜਾਬ 'ਚ ਨਸ਼ੇ ਨੂੰ ਲੈ ਵੱਡੀ ਮੁਹਿੰਮ ਚਲਾ ਰਹੀ ਹੈ ਤੇ ਵੱਡੇ ਦਾਅਵੇ ਕਰਦੀ ਹੈ ਨਸ਼ਾ ਖਤਮ ਕਰਨ ਦੇ, ਉਧਰ ਹੀ ਉਹਨਾਂ ਦੇ ਸਰਕਾਰੀ ਅਫਸਰ ਜੇਈ ਵੱਲੋਂ ਇਹ ਵੱਡੀ ਜੋ ਵਾਰਦਾਤ ਸੀ ਉਹ ਕੀਤੀ ਗਈ। ਸ਼ਰਾਬ ਦੇ ਨਸ਼ੇ 'ਚ ਆਮ ਲੋਕਾਂ ਨੂੰ ਧਮਕੀ ਦਿੰਦਾ ਸੀ, ਸਰਕਾਰੀ ਨੌਕਰੀ ਤੇ ਆਪਣੇ ਅਹੁਦੇ ਦਾ ਸਹਾਰਾ ਲੈ ਆਮ ਲੋਕਾਂ ਨੂੰ ਡਰਾਉਂਦਾ ਤੇ ਧਮਕਾਉਣ ਦਾ ਕੰਮ ਕਰਦਾ ਸੀ। ਤੇ ਇਸ ਸਭ ਘਟਨਾ ਤੋਂ ਬਾਅਦ ਬਸ ਪੁਲਿਸ ਬਸ ਹਰ ਘਟਨਾ ਤੋਂ ਬਾਅਦ ਇਨਸਾਫ ਦਾ ਆਸ਼ਵਾਸਨ ਦੇ ਦਿੰਦੀ ਹੈ, ਪਰ ਆਖਰ ਇਨਸਾਫ ਮਿਲੇਗਾ ਕਦੋਂ ਤੇ ਆਖਰ ਕਦੋਂ ਪੰਜਾਬ ਦੇ ਹਾਲਾਤ ਠੀਕ ਹੋਣਗੇ? ਇਹ ਵੱਡੇ ਸਵਾਲ ਹਜੇ ਵੀ ਉੱਥੇ ਹੀ ਨੇ ਤੇ ਜਵਾਬ ਹਜੇ ਵੀ ਕਿਸੇ ਕੋਲ ਨਹੀਂ। ਬਿਨਾਂ ਕਿਸੇ ਗੱਲ ਤੋਂ ਉੱਨੀ ਸਾਲਾਂ ਦੇ ਮਾਸੂਮ ਵਿੱਕੀ ਨੂੰ ਕਿਸੇ ਹੋਰ ਦੀ ਲੜਾਈ ਕਾਰਨ ਤੇ ਹੰਕਾਰ ਕਾਰਨ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਫਰਾਰ ਜਈ ਤੇ ਉਸਦੇ ਪਰਿਵਾਰ ਨੂੰ ਲੱਭਣ 'ਚ ਲੱਗੀ ਹੋਈ ਹੈ। ਪਰ ਇਸ ਘਟਨਾ ਨੇ ਕਿਸੇ ਮਾਂ ਦਾ ਪੁੱਤ ਉਸ ਤੋਂ ਖੋਹ ਲਿਆ, ਜਿਸ ਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ। ਫਿਲਹਾਲ ਅੱਜ ਦੀ ਕ੍ਰਾਈਮ ਸਟੋਰੀ 'ਚ ਬਸ ਇੰਨਾ ਹੀ। ਜਲਦੀ ਕ੍ਰਾਈਮ ਸਟੋਰੀ ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਤੁਸੀਂ ਵੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।